ਬੈਠੋ, ਹਾਂ, ਬਹੁਤ ਵੱਡੀ ਗੱਲ ਹੈ। ਆ ਬੈਠੋ ਤੁਸੀਂ, ਪਾਣੀ ਪੀਓ, ਚਾਹ ਪੀਓ। ਤੁਸੀਂ ਈਵਨ ਕਿ ਉਹਨਾਂ ਦੇ ਪਤਾ ਲੈਣ ਗਏ, ਉਹਨਾਂ ਨੂੰ ਰਾਸ਼ਨ ਦੇਣ ਗਏ, ਤੇ ਉਹਨਾਂ ਦੇ ਹੌਸਲੇ ਪਾਣੀ ਦੇ ਵਿੱਚ ਬੈਠਿਆਂ ਦੇ ਵੀ ਕਹਿੰਦੇ ਨੇ, ਨਹੀਂ, ਤੁਸੀਂ ਆਏ ਹੋ ਸਾਡੇ ਘਰ ਤੇ ਚਾਹ ਪੀ ਕੇ ਜਾਇਓ। ਸਭ ਤੋਂ ਵੱਡੀ ਦੇਖੋ, ਬੜੀ ਸੋਸ਼ਲ ਮੀਡੀਆ ਤੇ ਬਹੁਤ ਵੱਡੀ
ਔਰ ਉਸ ਵੇਲੇ ਮਤਲਬ ਸਾਡੀ ਅੱਖਾਂ 'ਚੋਂ ਪਾਣੀ ਵੀ ਕਿਤੇ ਨਾ ਕਿਤੇ ਚੱਲ ਰਿਹਾ ਸੀ। ਅਜਨਾਲੇ ਗਏ ਜਸਵੀਰ ਜੱਸੀ ਭਾਜੀ ਦੀ ਟੀਮ ਦੇ ਨਾਲ, ਉੱਥੇ ਅਸੀਂ ਕਿਸੇ ਦੇ ਘਰ ਚਲੇ ਗਏ, ਉਹ ਛੱਤ ਦੇ ਉੱਪਰ ਚੜ੍ਹੇ ਹੋਏ ਸੀ ਬੰਦੇ, ਛੱਤ ਦੇ ਉੱਪਰ ਚੜ੍ਹੇ ਹੋਏ। ਅਸੀਂ ਉਹਨਾਂ ਨੂੰ ਜੋ ਵੀ ਕੋਈ ਉਹਨਾਂ ਨੇ ਪਾਣੀ ਲੈਣਾ ਜਾਂ ਦੁੱਧ ਲੈਣਾ, ਜੋ ਵੀ ਕੁਛ ਹੈ, ਉਹਨਾਂ ਨੇ ਥੋੜ੍ਹਾ ਥੋੜ੍ਹਾ ਸਮਾਨ ਲਿਆ ਔਰ ਸਾਨੂੰ ਸੱਤ ਬੰਦੇ ਸੀ, ਸਾਨੂੰ ਕਹਿੰਦੇ ਵੀ ਚਾਹ ਪੀ ਕੇ ਜਾਣਾ। ਅਸੀਂ ਕਹਿੰਦੇ ਅਸੀਂ ਤਾਂ ਤੁਹਾਨੂੰ ਦੇਣ ਆਏ ਹਾਂ। ਮਤਲਬ ਕਿੱਦਾਂ ਦੀ ਕੌਮ ਹੈ, ਆਪ ਅਸੀਂ ਕਿੰਨੇ ਉੱਚ ਬੈਠੇ ਹਾਂ ਨਾ ਜੀ, ਮੁਸੀਬਤ ਵਿੱਚ ਬੈਠੇ ਆ, ਤੇ ਉਹ ਕਹਿੰਦੇ ਚੜ੍ਹਦੀ ਕਲਾ ਦੇ ਵਿੱਚ ਆ। ਦੋਸਤੋ, ਸਾਡੇ ਨਾਲ ਨੇ ਸੰਜੀਵ ਗਰਗ ਜੀ, Chairman Anti Drug Social Welfare Punjab, ਔਰ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸੰਜੀਵ ਜੀ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ।
ਨਮਸਕਾਰ ਜੀ।
ਸਰਕਾਰ ਨੇ ਪ੍ਰੋਪਰ ਤਰੀਕੇ ਨਾਲ, ਕੁਛ ਮੈਂ ਕਹਿੰਦਾ ਵੀ ਇਹ ਨਹੀਂ ਹੈਗਾ ਵੀ ਸਾਰੇ, ਕੁਛ ਇਹਨਾਂ ਦੇ ਲੀਡਰਾਂ ਨੇ ਬੜੇ, ਜਿਵੇਂ ਧਾਰੀਵਾਲ ਨੇ ਬਹੁਤ ਵਧੀਆ ਇੱਥੇ ਜਾ ਕੇ ਕੰਮ ਕੀਤਾ, ਵੇਖਿਆ ਵੀ ਸੋਸ਼ਲ ਮੀਡੀਆ ਤੇ ਵੀ ਸਾਰਿਆਂ ਨੂੰ ਮੌਕੇ ਤੇ ਜਾ ਕੇ ਮਿਲਦਾ ਵੀ ਰਿਹਾ। ਕੁਛ ਲੋਕਾਂ ਤੇ ਬਿਲਕੁਲ ਸੋਚਿਆ ਕਿ ਅਸੀਂ ਜਾਣਾ ਹੀ ਨਹੀਂ ਲੋਕਾਂ ਦੇ ਵਿੱਚ। ਤੇ ਸਾਡੇ ਜਿਹੜੇ ਪੰਜਾਬੀ ਕਲਾਕਾਰ ਨੇ, ਉਹਨਾਂ ਨੇ ਬਹੁਤ ਵੱਡਾ ਪੰਜਾਬ ਨੂੰ ਉੱਪਰ ਉਠਾਉਣ ਵਾਸਤੇ ਹੜ੍ਹ ਜਿਹੜੇ ਪੀੜਤ ਲੋਕਾਂ ਨੂੰ ਬਹੁਤ ਵੱਡਾ ਹੌਸਲਾ ਔਰ ਉਤਸ਼ਾਹ ਦਿੱਤਾ ਹੈ। ਤੇ ਲੋਕਾਂ ਨੂੰ ਉਹਨਾਂ ਦੇ ਨਾਲ ਆਉਣ ਕਰਕੇ, ਜਿਵੇਂ ਬਾਬਿਆਂ ਨੇ, ਕਾਰ ਸੇਵਾ ਵਾਲਿਆਂ ਨੇ ਵੀ ਬਹੁਤ ਸਾਥ ਦਿੱਤਾ ਹੈ। ਲੰਗਰ ਦੀ ਕੋਈ ਲੋਕਾਂ ਨੇ, ਉੱਥੇ ਲੋਕਾਂ ਨੇ ਦੇਖੋ ਇੰਨਾ ਕੁ ਲੰਗਰ ਭੇਜਿਆ, ਇੰਨੇ ਕੁ ਪੱਠੇ ਚਾਰਾ ਭੇਜਿਆ, ਉੱਥੋਂ ਦੇ ਪ੍ਰੋਪਰ ਲੋਕ ਕਹਿੰਦੇ ਨੇ ਵੀ ਬਸ ਹੁਣ ਸਾਡੇ ਹੱਥ ਖੜ੍ਹੇ ਨੇ, ਸਾਨੂੰ ਹੋਰ ਚੀਜ਼ ਦੀ ਲੋੜ ਨਹੀਂ।
ਉੱਥੇ ਭਾਖੜਾ ਨੰਗਲ ਡੈਮ ਦੇ ਉੱਤੇ ਪਹਿਲਾਂ ਅਲਰਟ ਕਰਤਾ ਸੀਗਾ ਵੀ ਉੱਥੋਂ ਹੜ੍ਹ ਆ ਰਹੇ ਨੇ ਜੀ, ਫਲੱਡ ਜ਼ਿਆਦਾ ਹੋਣਗੇ, ਬਾਰਿਸ਼ਾਂ ਜ਼ਿਆਦਾ ਪੈਣਗੀਆਂ, ਤੁਸੀਂ ਇਹਨਾਂ ਦੇ ਜਿਹੜੇ ਗੇਟ ਨੇ ਇਹਨਾਂ ਨੂੰ ਖੋਲ੍ਹ ਦਿਓ, ਥੋੜ੍ਹੇ ਥੋੜ੍ਹੇ ਖੋਲ੍ਹ ਦਿਓ ਵੀ ਤਾਂ ਜੋ ਪਾਣੀ ਨਿਕਲ ਜੇ। ਪਰ ਜਿਹੜੀ ਇਹਨਾਂ ਦੀ ਪੰਜਾਬ ਦੀ ਸਰਕਾਰ ਹੈ, ਉਹਨਾਂ ਨੇ ਪੰਜਾਬ ਪੁਲਿਸ ਲਗਾਤੀ ਉੱਥੇ ਵੀ ਅਸੀਂ ਗੇਟ ਖੋਲ੍ਹਣਾ ਨਹੀਂ।
ਓਕੇ। ਦੋਸਤੋ, ਮੇਰੇ ਨਾਲ ਨੇ ਬਹੁਤ ਹੀ ਸਤਿਕਾਰਯੋਗ ਸਾਬਕਾ ਚੇਅਰਮੈਨ ਪੰਜਾਬ ਮੰਡੀ ਬੋਰਡ ਪ੍ਰਦਮਨ ਜੀ। ਪ੍ਰਦਮਨ ਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਕਿ ਪਰਾਲੀ ਜਿਹੜੀ ਹੈ ਸਾੜੀ ਤਾਂ ਤੁਹਾਨੂੰ ਜਿਹੜਾ ਪਰਚੇ ਦਾ ਸਾਹਮਣਾ ਕਰਨਾ ਪਵੇਗਾ। ਸਰ, ਕਿਵੇਂ ਦੇਖਦੇ ਹੋ ਜਿਹੜਾ ਇਹ ਕਨਸੈਪਟ ਪੰਜਾਬ ਸਰਕਾਰ ਵੱਲੋਂ ਚਲਾਇਆ ਗਿਆ ਹੈ ਔਰ ਕੀ ਲੱਗਦਾ ਹੈ, ਇਹ ਸਹੀ ਹੈ ਕਿਸਾਨਾਂ ਵਾਸਤੇ?
ਪਹਿਲਾਂ ਤਾਂ ਮੈਂ ਕਹਾਂਗਾ ਵੀ ਦੇਖੋ, ਪਰਾਲੀ ਸਾੜਨ ਦਾ ਜੋ ਮੁੱਦਾ ਹੈ, ਉਹ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹਦੇ ਨਾਲ ਜੇ ਪ੍ਰਦੂਸ਼ਣ ਹੁੰਦਾ ਹੈ ਤੇ ਉਹਦੇ ਨਾਲ ਜਿਹੜੀਆਂ ਹੈ ਬਿਮਾਰੀਆਂ ਵੱਧਦੀਆਂ ਨੇ, ਤਾਂ ਦਿੱਕਤਾਂ ਆਉਂਦੀਆਂ ਨੇ। ਪਰ ਜਿੱਥੋਂ ਤੱਕ ਸਰਕਾਰ ਦਾ ਸੰਬੰਧ ਹੈ ਕਿ ਪਰਾਲੀ ਸਾੜਨ ਲਈ ਕਿਸਾਨ ਮਜਬੂਰ ਕਿਉਂ ਹੁੰਦਾ ਹੈ, ਉਹਦੇ ਤੇ ਸੋਚਣ ਤੇ ਵਿਚਾਰਨ ਦੀ ਲੋੜ ਹੈ। ਅੱਜ ਕਿਸਾਨਾਂ ਦੀ ਬਾਂਹ ਫੜਨ ਦੀ ਲੋੜ ਹੈ ਸਰਕਾਰ ਨੂੰ। ਜਦੋਂ ਪਰਾਲੀ ਦਾ ਸੀਜ਼ਨ ਆਉਂਦਾ ਹੈ, ਜਦੋਂ ਕਣਕ ਬੀਜਣ ਦਾ ਸੀਜ਼ਨ ਆਉਂਦਾ ਹੈ, ਉਸ ਟਾਈਮ ਜ਼ਿਮੀਂਦਾਰ ਨੂੰ ਇਹ ਹੁੰਦਾ ਕਿ ਮੈਂ ਜੇ ਫਟਾਫਟ ਆਪਣੇ ਟਾਈਮ ਦੇ ਨਾਲ ਕਣਕ ਬੀਜਦਾ ਤਾਂ ਮੇਰੀ ਪ੍ਰੋਪਰ ਟਾਈਮ ਲੈ ਕੇ ਕਣਕ ਮੈਚੁਰ ਹੋ ਕੇ ਪ੍ਰੋਪਰ ਉਹ ਝਾੜ ਦਿੰਦੀ ਹੈ। ਜੇ ਮੈਂ ਦੂਜੇ ਕਿਸਾਨਾਂ ਪਿੱਛੇ ਰਹਿ ਜਾਣਾ ਤਾਂ ਫਿਰ ਮੈਨੂੰ ਨੁਕਸਾਨ ਹੁੰਦਾ। ਉਹ ਬੇਬਸ ਹੋ ਕੇ ਹੀ ਉਸ ਪਰਾਲੀ ਨੂੰ ਅੱਗ ਲਾਉਂਦਾ ਹੈ। ਜੇ ਮੈਂ ਸਰਕਾਰ ਨੂੰ ਇਹ ਬੇਨਤੀ ਕਰਾਂਗਾ, ਤੁਸੀਂ ਪ੍ਰੋਪਰ ਪਿੰਡਾਂ ਨੂੰ ਡਿਸਾਈਡ ਕਰਕੇ, ਵੰਡ ਕੇ, ਉੱਥੇ ਪ੍ਰੋਪਰ ਜੋ ਲੋਕਾਂ ਨੂੰ ਸਬਸਿਡੀ ਤੇ ਮਸ਼ੀਨਰੀ ਦਿੱਤੀ ਹੈ, ਉਹਨਾਂ ਲੋਕਾਂ ਨੂੰ ਪ੍ਰੋਪਰ ਦਿਓ। ਉਹ ਪ੍ਰੋਪਰ ਉਹ ਆਪਣਾ ਨਾਲ ਦੀ ਨਾਲ ਜਿੱਥੇ ਕੰਬਾਈਨ ਚੱਲਦੀ ਹੈ, 24 ਘੰਟਿਆਂ 'ਚ ਉਹਦੀ ਜਿਹੜੀ ਪਰਾਲੀ ਕੱਟ ਕੇ ਉਹ ਚੁੱਕ ਲੈਣ, ਤਾਂ ਕਿਸੇ ਨੂੰ ਲੋੜ ਅੱਗ ਲਾਉਣ ਦੀ ਲੋੜ ਹੀ ਨਹੀਂ। ਕੋਈ ਕਿਸਾਨ ਅੱਗ ਸ਼ੌਂਕ ਨਾਲ ਨਹੀਂ ਲਾਉਂਦਾ, ਉਹਦੀ ਮਜਬੂਰੀ ਹੈ, ਉਹਨੂੰ ਕੋਈ ਫਾਇਦਾ ਨਹੀਂ, ਨੁਕਸਾਨ ਹੈ, ਉਹਨੂੰ ਪਤਾ ਵੀ ਨੁਕਸਾਨ ਹੈ, ਪਰ ਉਹ ਮਜਬੂਰੀ ਉਹਦੀ ਇਹ ਹੋ ਜਾਂਦੀ ਕਿ ਮੈਂ ਨਾ ਨਾਲ ਦੀ ਨਾਲ ਕਣਕ ਬੀਜਣੀ ਹੈ, ਇਸ ਕਰਕੇ ਉਹਨੂੰ ਉਹ ਜਿਹੜੀ ਹੈ ਕਣਕ ਨੂੰ ਪਰਾਲੀ ਨੂੰ ਅੱਗ ਲਾਉਣੀ ਪੈਂਦੀ ਹੈ।
ਜੀ।
ਤੇ ਇਸ ਕਰਕੇ ਕਿਸਾਨ ਬੇਵਸ ਹੋ ਕੇ ਹੀ ਸਾਰੇ ਕੰਮ ਕਰਦਾ ਹੈ। ਆਪਾਂ ਬਿਲਕੁਲ ਸਮਝਦੇ ਹਾਂ ਕਿ ਜਿਹੜੀ ਪਰਾਲੀ ਨੂੰ ਅੱਗ ਲਾਉਣ ਨਾਲ ਪ੍ਰਦੂਸ਼ਣ ਹੁੰਦਾ, ਨੁਕਸਾਨ ਹੁੰਦਾ, ਵਾਤਾਵਰਨ ਪ੍ਰਦੂਸ਼ਿਤ ਹੁੰਦਾ ਤੇ ਜਿਹੜੇ ਜੀਵ ਜੰਤੂਆਂ ਦੇ ਨਾਲ ਨਾਲ ਜਿਹੜੇ ਇਨਸਾਨ ਹੈ ਉਹਨਾਂ ਨੂੰ ਵੀ ਦਿੱਕਤਾਂ ਆਉਂਦੀਆਂ ਨੇ ਕਿ ਸਾਹ ਲੈਣ ਦੇ ਵਿੱਚ।
ਸਰ, ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਕਿ ਜੀਵ ਜੰਤੂਆਂ ਨੂੰ ਦਿੱਕਤਾਂ ਆਉਂਦੀਆਂ ਨੇ, ਜਿਵੇਂ ਕੋਈ ਰੁੱਖ ਕਿਤੇ ਨਾ ਕਿਤੇ ਹਰਾ ਹੋ ਰਿਹਾ, ਉਹ ਵੀ ਨਾਲ ਸੜ ਜਾਂਦਾ, ਹੋਰ ਵੀ ਰੁੱਖਾਂ ਨੂੰ ਨੁਕਸਾਨ ਪਹੁੰਚਦਾ।
ਹਾਂ ਬਿਲਕੁਲ, ਹਾਂਜੀ।
ਲੱਗਦਾ ਨਹੀਂ ਕੋਈ ਠੋਸ ਇਹਦੇ ਹੱਲ ਹੋਣ? ਜਿਵੇਂ ਤੁਸੀਂ ਦੱਸਿਆ ਵੀ ਕਿਸਾਨਾਂ ਨੂੰ ਕਿਤੇ ਨਾ ਕਿਤੇ ਜਦੋਂ ਐਨ ਮੌਕੇ ਦੇ ਉੱਤੇ ਜ਼ਰੂਰਤ ਹੁੰਦੀ ਹੈ ਤਾਂ ਨਾ ਕੋਈ ਸਾਧਨ ਮਿਲਦਾ, ਨਾ ਕੋਈ ਜਿਹੜਾ ਟਰਾਲਾ ਹੁੰਦਾ ਪਰਾਲੀ ਵਾਸਤੇ, ਨਾ ਉਹ ਮਿਲਦਾ, ਨਾ ਕੋਈ ਗੱਠਾਂ ਵਾਲੀ ਮਸ਼ੀਨ ਆਉਂਦੀ ਹੈ, ਤਾਂ ਉਦੋਂ ਹੀ ਜਿਹੜਾ ਭੱਜ ਨੱਸ ਦੇ ਵਿੱਚ ਕਿਸਾਨ ਜਿਹੜਾ ਫੈਸਲਾ ਲੈਂਦਾ।
ਨਹੀਂ ਦੇਖੋ, ਮੈਂ ਤਾਂ ਪਹਿਲਾਂ ਕਿਹਾ ਵੀ ਉਹਦੀ ਮਜਬੂਰੀ ਹੈ, ਕਿਸਾਨ ਨੇ ਅਗਲੀ ਫਸਲ ਬੀਜਣ ਵਾਸਤੇ ਉਹਨੂੰ ਪਰਾਲੀ ਨੂੰ ਅੱਗ ਲਾਉਣ ਵਾਸਤੇ ਵੀ ਜਦੋਂ ਮੈਨੂੰ ਕੁਝ ਸਾਧਨ ਨਹੀਂ ਮਿਲਦਾ ਤਾਂ ਮੈਂ ਲੇਟ ਹੋ ਰਿਹਾ, ਮੇਰੀ ਕਣਕ ਨਹੀਂ ਹੋਣੀ, ਮੇਰਾ ਵੱਤਰ ਖਰਾਬ ਹੋ ਜਾਏਗਾ, ਮੈਂ ਪਛੜ ਜਾਵਾਂਗਾ ਦੂਜੇ ਕਿਸਾਨ ਨਾਲੋਂ, ਤਾਂ ਉਹ ਬੇਵਸ ਹੋ ਕੇ ਹੀ ਆਪਣੀ ਪਰਾਲੀ ਨੂੰ ਅੱਗ ਲਾਉਂਦਾ। ਤੇ ਜਿਹੜੀ ਸਰਕਾਰ ਉਹਦੇ 'ਚ ਇਹੀ ਕਰ ਸਕਦੀ ਹੈ, ਪ੍ਰੋਪਰ ਮਸ਼ੀਨਰੀ ਦੇਵੇ, ਪ੍ਰੋਪਰ ਉਹਦਾ ਨਾਲ ਦੀ ਨਾਲ ਜੇ ਕੰਬਾਈਨ ਉਹਦਾ ਕਣਕ ਜੀਰੀ ਕੱਢਦੀ ਹੈ ਤੇ ਨਾਲ ਦੀ ਨਾਲ ਦੂਜਾ ਜਿਹੜਾ ਹੈ ਬੰਦਾ ਉਹਨੂੰ ਕੱਟਣ ਵਾਲਾ ਫੂਸ ਕੱਟ ਕੇ ਪੰਡਾ ਬੰਨ੍ਹ ਕੇ ਜਾਂ ਚੱਕ ਲੇ, ਜਾਂ ਤਾਂ ਉਹ ਕੱਟ ਦਿੰਦਾ ਤਾਂ ਉਹ ਪਰਾਲੀ ਪਈ ਰਹਿੰਦੀ ਹੈ, ਫਿਰ ਜਾਂ ਪੰਡਾ ਬੰਨ੍ਹ ਦਿੰਦਾ ਤਾਂ ਉਹ ਪੰਡਾ ਪਈ ਰਹਿੰਦੀ ਹੈ ਖੇਤ 'ਚ। ਉਹ ਕਿਸਾਨ ਜਿਹੜੇ ਨੇ ਫਸ ਜਾਂਦੇ ਨੇ, ਫਿਰ ਉਸ ਕਰਕੇ ਉਹਨੂੰ ਉਹ ਵੇਖਦਾ ਵੀ ਮੈਂ ਉਹ ਫਸਿਆ ਬੈਠਾ ਤੇ ਮੈਂ ਹੀ ਫਸ ਜਾਵਾਂਗਾ, ਤੇ ਨਾਲ ਦੀ ਨਾਲ ਰਾਤ ਨੂੰ ਵੇਲੇ ਵੇਲੇ ਜਿਵੇਂ ਬੇਬਸ ਹੁੰਦਾ ਉਹ ਅੱਗ ਲਾਉਂਦਾ, ਅੱਗ ਲਾਉਂਦਾ ਤੇ ਫਿਰ ਪ੍ਰਦੂਸ਼ਿਤ ਤਾਂ ਹੁੰਦਾ ਹੀ ਹੈ, ਦਰਖਤ ਸੜਦੇ ਨੇ, ਵਾਤਾਵਰਨ ਖਰਾਬ ਹੁੰਦਾ ਹੈ। ਜਿਹੜੀ ਅੱਜ ਸਾਡੀ ਲੋੜ ਹੈ ਅਸੀਂ ਦਰਖਤ ਲਾਉਣ ਵਾਸਤੇ ਕਰੀਏ ਵੀ ਆਪਣਾ ਵਾਤਾਵਰਨ ਬਚਾਈਏ, ਤੇ ਉਹ ਨੁਕਸਾਨ ਹੁੰਦਾ, ਦਰਖਤ ਵੀ ਸੜ ਗਏ, ਕੋਈ ਰਾਹਗੀਰ ਕਿਤੇ ਜਾਂਦਾ ਉਹਦੇ ਚਪੇਟ 'ਚ ਆ ਜਾਂਦਾ, ਉਹਨੂੰ ਨੁਕਸਾਨ ਹੁੰਦਾ।
ਉਹਦਾ ਵੀ ਨੁਕਸਾਨ
ਤੇ ਸਰਕਾਰ ਜੇ ਸਹੀ ਤਰੀਕੇ ਨਾਲ ਦੇਖੋ, ਕਿਸਾਨ ਤਾਂ ਜਿਸ ਤਰ੍ਹਾਂ ਹੜ੍ਹਾਂ ਦੇ ਵਿੱਚ ਅੱਜ ਪੰਜਾਬ ਸਾਰਾ ਬਹੁਤ ਵਧੀਆ ਤਰਾਈ ਕਰਦਾ ਪਿਆ, ਜਿਹੜੇ ਜਿੱਥੇ ਕੋਈ ਜੀਰੀ ਬਚ ਵੀ ਗਈ ਹੈ, ਜਿਵੇਂ ਸਾਡੇ ਏਰੀਆ ਦੇ ਵਿੱਚ ਸਾਰੀ ਜੀਰੀ ਬਚੀ ਹੈ ਤਾਂ ਉੱਥੇ ਚਾਈਨਾ ਵਾਇਰਸ ਆ ਗਿਆ।
ਜੀ।
ਉਹ ਤੁਸੀਂ ਦੇਖਣ ਵਾਲੀ ਹੈ ਕਿ ਉਹ ਲੋਕਾਂ ਨੇ ਸਾਨੂੰ ਜੀਰੀਆਂ ਸਾਡੇ ਤਾਂ ਹੜ੍ਹਾਂ ਤੋਂ ਵੱਧ ਹੋ ਗਿਆ ਕੰਮ, ਚਫੇਰੇ ਮਾਰ।
ਚਫੇਰੇ ਮਾਰ,
ਉਹ ਸਾਡੀ ਤਾਂ ਜਿਹਦੇ ਤੇ ਹੜ੍ਹ ਚ ਆ ਗਈ ਉਹ ਤਾਂ ਮਰ ਗਿਆ, ਘਰ ਉੱਜੜ ਗਏ, ਤੇ ਜਿਹਦੀ ਨਹੀਂ ਉਹ ਚਾਈਨਾ ਵਾਇਰਸ ਕਰਕੇ ਉਹ ਖਰਾਬ ਹੋ ਗਈ, ਉਹ ਜੀਰੀ ਸਾਰੀ ਨਿਸਰਦੀ ਨਹੀਂ, ਗਲ ਗਈ। ਉਹਦਾ ਨਹੀਂ, ਮੈਨੂੰ ਨਹੀਂ ਲੱਗਦਾ ਕੋਈ 2 ਕੁਇੰਟਲ ਜੇ ਝਾੜ ਨਿਕਲੇ, ਉਹ ਕਟਾਈ ਨਹੀਂ। ਹੁਣ ਲੋਕਾਂ ਨੇ ਦੇਖਿਆ ਦਾਨੀਪੁਰ ਕੱਲ੍ਹ ਬੰਦੇ ਨੇ 15-20 ਕਿੱਲੇ ਜੀਰੀ ਵਾਹੀ ਹੈ, ਦੇਖੋ ਕਿੰਨਾ ਵੱਡਾ ਨੁਕਸਾਨ ਹੋਇਆ। ਜੇ ਤਾਂ ਉਹਦਾ ਕਿਸੇ ਤਰੀਕੇ ਨਾਲ ਉਹਨੂੰ ਠੇਕਾ ਦੇਣਾ, 70-75 ਹਜ਼ਾਰ ਰੁਪਏ ਦੇ ਠੇਕੇ ਤੇ ਲੈ ਕੇ ਬੰਦੇ ਨੇ ਅੱਗੇ 25-30 ਹਜ਼ਾਰ ਉੱਤੇ ਖਰਚਾ ਕੀਤਾ, ਫਿਰ ਉਹਨੂੰ ਵਾਹਣੀ ਪਿਓ, ਕਿਵੇਂ ਕਿਵੇਂ ਬੰਦਾ ਕਵਰ ਹੀ ਨਹੀਂ ਕਰ ਸਕਦਾ, ਬੰਦਾ ਉੱਠ ਨਹੀਂ ਸਕਦਾ, ਕਿਸਾਨ ਜਾਏਗਾ ਤੇ ਜਾਏਗਾ ਕਿੱਥੇ? ਇਹ ਸਰਕਾਰਾਂ ਨੂੰ ਸੋਚਣ ਦੀ ਲੋੜ ਹੈ ਕਿ ਸਰਕਾਰ ਜੇ ਜਿੱਥੇ ਹੜ੍ਹ ਮਾਰਾਂ ਦੀ ਗਰਦੌਰੀ ਵੀ ਕਰਾਏ, ਉੱਥੇ ਜਿਨ੍ਹਾਂ ਦਾ ਚਾਈਨਾ ਵਾਇਰਸ ਆਇਆ ਉਹ ਪਟਵਾਰੀ ਦੀ ਡਿਊਟੀ ਲਾ ਕੇ ਉਹ ਵਾਇਰਸ ਦੀ ਵੀ ਡਿਊਟੀ ਆਪਣੀ ਗਰਦੌਰੀ, ਸਪੈਸ਼ਲ ਗਰਦੌਰੀ ਦੇ ਹੁਕਮ ਦੇ ਡੀਸੀ ਸਾਹਿਬ ਤੇ ਸਰਕਾਰ ਵੱਲੋਂ ਭਗਵੰਤ ਮਾਨ ਜੀ ਨੂੰ ਅਸੀਂ ਬੇਨਤੀ ਕਰਾਂਗੇ ਵੀ ਉਹ ਵੀ ਉਹਨਾਂ ਦਾ ਕਰਕੇ ਵੀ ਜਿਨ੍ਹਾਂ ਦੀ ਚਾਈਨਾ ਵਾਇਰਸ ਕਰਕੇ ਜੀਰੀ ਖਰਾਬ ਹੋਈ ਹੈ, ਉਹ ਜਾਂ ਬੀਜ ਖਰਾਬ ਕਰਕੇ ਲੋਕਾਂ ਨੂੰ ਮਿਲੇ ਨੇ। ਕੱਲ ਮੇਰਾ ਦੇਖ ਰਿਹਾ ਸੀ ਕਿ ਬੰਦਾ ਬਹਾਦਰਗੜ੍ਹ ਦਾ ਲੜਕਾ ਕਹਿ ਰਿਹਾ ਸੀ ਕਿ ਪੰਜਾਬੀ ਮੈਂ ਇੱਥੋਂ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਤੋਂ ਬੀਜ ਲੈ ਕੇ ਆਇਆ ਕਿ ਵੀ ਇੱਥੇ ਬੀਜ ਖਰਾਬ ਮਿਲਦੇ ਨੇ, ਉਹਦੀ ਫੇਰ ਫਸਲ ਖਰਾਬ ਹੋ ਗਈ ਹੈ। ਉਹ ਕਿੱਥੇ ਜਾਏਗਾ ਬੰਦਾ, ਕਿੱਥੇ ਖੜੇਗਾ, ਦੱਸੋ ਸਾਨੂੰ ਵੀ ਬੰਦਾ ਆਪਣੇ ਬੱਚੇ ਕਿਵੇਂ ਪਾਲੇਗਾ, ਵਿਆਹ ਸ਼ਾਦੀ ਕਿਵੇਂ ਕਰੇਗਾ, ਬੱਚਿਆਂ ਨੂੰ ਪੜ੍ਹਾਏਗਾ ਕਿਵੇਂ? ਸਭ ਤੋਂ ਵੱਡੀ ਲੋੜ ਹੈ ਉਹਨੂੰ ਰਾਸ਼ਨ ਲੈਣ ਵਾਸਤੇ, ਜਿਹਦੀ ਫਸਲ ਹੀ ਖਰਾਬ ਹੋ ਗਈ ਉਹ 6 ਮਹੀਨੇ ਉਹ ਤਾਂ ਨਹੀਂ ਉੱਠ ਸਕਦਾ, 4 ਸਾਲ ਵੀ।
ਜੀ।
ਇਹ ਸਰਕਾਰ ਨੇ ਪ੍ਰੋਪਰ ਤਰੀਕੇ ਨਾਲ ਕੁਝ, ਮੈਂ ਕਹਿੰਦਾ ਵੀ ਇਹ ਨਹੀਂ ਹੈਗਾ ਵੀ ਸਾਰੇ, ਕੁਛ ਇਹਨਾਂ ਦੇ ਲੀਡਰਾਂ ਨੇ ਬੜੇ ਜਿਵੇਂ ਧਾਰੀਵਾਲ ਨੇ ਬਹੁਤ ਵਧੀਆ ਇੱਥੇ ਜਾ ਕੇ ਕੰਮ ਕੀਤਾ, ਵੇਖਿਆ ਵੀ ਸੋਸ਼ਲ ਮੀਡੀਆ ਤੇ ਵੀ ਸਾਰਿਆਂ ਨੂੰ ਮੌਕੇ ਤੇ ਜਾ ਕੇ ਮਿਲਦਾ ਵੀ ਰਿਹਾ। ਕੁਝ ਲੋਕਾਂ ਤੇ ਬਿਲਕੁਲ ਸੋਚਿਆ ਕਿ ਅਸੀਂ ਜਾਣੇ ਨਹੀਂ ਲੋਕਾਂ ਦੇ ਵਿੱਚ। ਤੇ ਸਾਡੇ ਜਿਹੜੇ ਪੰਜਾਬੀ ਕਲਾਕਾਰ ਨੇ ਉਹਨਾਂ ਨੇ ਬਹੁਤ ਵੱਡਾ ਪੰਜਾਬ ਨੂੰ ਉੱਪਰ ਉਠਾਉਣ ਵਾਸਤੇ ਹੜ੍ਹ ਜਿਹੜੇ ਪੀੜਤ ਲੋਕਾਂ ਨੂੰ ਬਹੁਤ ਵੱਡਾ ਹੌਸਲਾ ਔਰ ਸਾਥ ਦਿੱਤਾ ਹੈ ਤੇ ਲੋਕਾਂ ਨੂੰ ਉਹਨਾਂ ਦੇ ਨਾਲ ਆਉਣ ਕਰਕੇ ਜਿਵੇਂ ਬਾਬਿਆਂ ਨੇ ਕਾਰ ਸੇਵਾ ਵਾਲਿਆਂ ਨੇ ਬਹੁਤ ਸਾਥ ਦਿੱਤਾ ਹੈ, ਲੰਗਰ ਦੀ ਕੋਈ ਲੋਕਾਂ ਨੇ ਉੱਥੇ ਲੋਕਾਂ ਨੇ ਦੇਖੋ ਇੰਨਾ ਕੁ ਲੰਗਰ ਭੇਜਿਆ, ਇੰਨੇ ਕੁ ਪੱਠੇ ਚਾਰਾ ਭੇਜਿਆ, ਉੱਥੋਂ ਦੇ ਪ੍ਰੋਪਰ ਲੋਕ ਕਹਿੰਦੇ ਨੇ ਵੀ ਬਸ ਹੁਣ ਸਾਡੇ ਹੱਥ ਖੜੇ ਨੇ, ਸਾਨੂੰ ਹੋਰ ਚੀਜ਼ ਦੀ ਲੋੜ ਨਹੀਂ। ਬੈਠੋ, ਹਾਂ ਬਹੁਤ ਵੱਡੀ ਗੱਲ ਹੈ, ਆ ਬੈਠੋ ਤੁਸੀਂ, ਪਾਣੀ ਪੀਓ, ਚਾਹ ਪੀਓ। ਤੁਸੀਂ ਇਵਨ ਕਿ ਉਹਨਾਂ ਦੇ ਪਤਾ ਲੈਣ ਗਏ, ਉਹਨਾਂ ਨੂੰ ਰਾਸ਼ਨ ਦੇਣ ਗਏ, ਤੇ ਉਹਨਾਂ ਦੇ ਹੌਸਲੇ ਪਾਣੀ ਦੇ ਵਿੱਚ ਬੈਠਿਆਂ ਦੇ ਵੀ ਕਹਿੰਦੇ ਨੇ ਨਹੀਂ ਤੁਸੀਂ ਆਏ ਹੋ ਸਾਡੇ ਘਰ ਤੇ ਚਾਹ ਪੀ ਕੇ ਜਾਇਓ। ਸਭ ਤੋਂ ਵੱਡੀ ਦੇਖੋ ਬੜੀ ਸੋਸ਼ਲ ਮੀਡੀਆ ਤੇ ਬਹੁਤ ਵੱਡੀ
ਵੇਲੇ ਮਤਲਬ ਸਾਡੀ ਅੱਖਾਂ 'ਚੋਂ ਪਾਣੀ ਵੀ ਕਿਤੇ ਨਾ ਕਿਤੇ ਚੱਲ ਰਿਹਾ ਸੀ। ਅਜਨਾਲੇ ਗਏ ਜਸਵੀਰ ਜੱਸੀ ਭਾਜੀ ਦੀ ਟੀਮ ਦੇ ਨਾਲ, ਉੱਥੇ ਅਸੀਂ ਕਿਸੇ ਦੇ ਘਰ ਚਲੇ ਗਏ, ਉਹ ਛੱਤ ਦੇ ਉੱਪਰ ਚੜੇ ਹੋਏ ਸੀ ਬੰਦੇ, ਛੱਤ ਦੇ ਉੱਪਰ ਚੜੇ ਹੋਏ। ਅਸੀਂ ਉਹਨਾਂ ਨੂੰ ਜੋ ਵੀ ਕੋਈ ਉਹਨਾਂ ਨੇ ਪਾਣੀ ਲੈਣਾ ਜਾਂ ਦੁੱਧ ਲੈਣਾ, ਜੋ ਵੀ ਕੁਛ ਉਹਨਾਂ ਨੇ ਥੋੜ੍ਹਾ ਥੋੜ੍ਹਾ ਸਮਾਨ ਲਿਆ ਔਰ ਸਾਨੂੰ 7 ਬੰਦੇ ਸੀ, ਸਾਨੂੰ ਕਹਿੰਦੇ ਵੀ ਚਾਹ ਪੀ ਕੇ ਜਾਣਾ। ਅਸੀਂ ਕਹਿੰਦੇ ਅਸੀਂ ਤੁਹਾਨੂੰ ਦੇਣ ਆਏ ਹਾਂ। ਮਤਲਬ ਕਿੱਦਾਂ ਦੀ ਕੌਮ ਹੈ, ਆਪ ਅਸੀਂ ਕਿੰਨੇ ਉੱਚ ਬੈਠੇ ਹਾਂ ਨਾ ਜੀ, ਮੁਸੀਬਤ ਵਿੱਚ ਬੈਠੇ ਆ, ਤੇ ਉਹ ਕਹਿੰਦੇ ਚੜ੍ਹਦੀ ਕਲਾ ਦੇ ਵਿੱਚ ਆ। ਸਰ ਜਾਂਦੇ ਜਾਂਦੇ ਕੀ ਉਹ ਸੁਝਾਅ ਨੇ ਜਿਨ੍ਹਾਂ ਦੇ ਨਾਲ ਸਾਡਾ ਜਿਹੜਾ ਸੂਬਾ ਜਿਹੜਾ ਖੁਸ਼ਹਾਲ ਹੋ ਸਕਦਾ ਹੈ, ਕਿਉਂਕਿ ਹੜ੍ਹਾਂ ਤੋਂ ਬਾਅਦ ਕਾਫੀ ਚੀਜ਼ਾਂ ਨੇ, ਕਾਫੀ ਕਣਕ ਤੱਕ ਮਸਾਂ ਹੀ ਜਿਹੜੀ ਜਾ ਕੇ ਉਹ ਪਹਿਲੇ ਜਿਹੜੀ ਸੈੱਟ ਹੋਣੀ ਹੈ, ਕਿਹੜੇ ਉਹ ਸੁਝਾਅ ਨੇ, ਕਿਹੜੇ ਉਹ ਤੁਹਾਡੇ ਮਾਈਂਡ ਦੇ ਵਿੱਚ ਚੱਲਦੀਆਂ ਚੀਜ਼ਾਂ ਜਿਨ੍ਹਾਂ ਦੇ ਨਾਲ ਅਸੀਂ ਜਲਦੀ ਜਿਹੜਾ ਖੁਸ਼ਹਾਲੀ ਵੱਲ ਚੱਲ
ਦੇਖੋ ਜਿਸ ਤਰੀਕੇ ਨਾਲ ਇਹਨਾਂ ਨੇ ਕਿਹਾ ਵੀ ਜਿਸ ਦਾ ਖੇਤ ਉਸ ਦੀ ਰੇਤ, ਉਹਦੇ 'ਚ ਜਿਹਨਾਂ ਨੇ ਕੀਤਾ, ਟਾਈਮ ਬਹੁਤ ਘੱਟ ਦਿੱਤਾ ਜੀ। ਦੇਖੋ, ਟਾਈਮ ਇਹਨਾਂ ਨੂੰ ਪ੍ਰੋਪਰ ਦੇਣਾ ਚਾਹੀਦਾ ਸੀ ਤੇ ਟਾਈਮ ਨਾਲ ਹੀ ਰੇਤ ਚੁੱਕੀ ਜਾਣੀ ਹੈ। ਕੋਈ ਇਹ ਤਾਂ ਹੈ ਨਹੀਂ ਕਿ ਇਮੀਡੀਏਟਲੀ ਜਿਹੜਾ ਛੋਟਾ ਕਿਸਾਨ ਹੈ, ਜਿਹਦੇ ਕੋਲ ਸਾਧਨ ਨਹੀਂ ਹਾਂ, ਹਾਂਜੀ, ਅਜੇ ਉਹਦੀ ਡਿਮਾਰਕੇਸ਼ਨ ਹੋਣੀ ਹੈ।
ਹੋ ਗਿਆ ਨਾ ਸਾਰਾ।
ਸਭ ਤੋਂ ਵੱਡੀ ਡਿਮਾਰਕੇਸ਼ਨ, ਸਭ ਤੋਂ ਪਹਿਲਾਂ ਉਹਦੀ ਡਿਮਾਰਕੇਸ਼ਨ ਕਰਨ ਵੀ ਆਹ ਏਕੜ ਤੇ ਇੰਨੀ ਜਗ੍ਹਾ ਇਹਦੀ ਹੈ, ਕਿਉਂਕਿ ਉੱਥੇ ਸਾਰਾ ਕੁਝ ਹੀ ਮਲੀਆਮੇਟ ਹੋ ਗਿਆ। ਕਿਸੇ ਦੀ ਜਗ੍ਹਾ ਦਾ ਨਹੀਂ ਪਤਾ ਲੱਗਦਾ ਵੀ ਇੱਥੇ ਕਿਹਦੀ ਜਗ੍ਹਾ ਸੀ, ਕਿਹਦਾ ਕੋਈ ਖੇਤ ਸੀ। ਉਹਦੀ ਡਿਮਾਰਕੇਸ਼ਨ ਕਰਕੇ ਪਹਿਲਾਂ ਸੈਟਲਾਈਟ ਨਾਲ ਕਰਨ, ਕਿਸੇ ਤਰੀਕੇ ਨਾਲ ਕਰਨ, ਡਿਮਾਰਕੇਸ਼ਨ ਕਰਕੇ ਉਹ ਬੰਦਾ ਫਿਰ ਪ੍ਰੋਪਰ ਤਰੀਕੇ ਨਾਲ ਰੇਤ ਚੱਕੇ, ਉਹਨੂੰ ਜੇ ਕੋਈ ਖਾਦ ਬੀਜ ਹੋਰ ਸਹੂਲਤ ਦੇ ਸਕਦੇ ਨੇ, ਉਹ ਦੇਣੀ ਚਾਹੀਦੀ ਹੈ। ਤੇ ਦੇਖੋ, ਜਿਹੜੀ ਫਸਲ ਮਰ ਜਾਂਦੀ ਹੈ, ਉਹਦੇ ਵਾਸਤੇ ਇਨਸੈਂਟਿਵ ਸਰਕਾਰ ਨੇ ਜਿਹੜਾ ਰੱਖਿਆ, ਬਹੁਤ ਘੱਟ ਰੱਖਿਆ।
ਘੱਟ ਰੱਖਿਆ।
ਘੱਟ ਰੱਖਿਆ। ਦੇਖੋ, ਜਦੋਂ 70, 80 ਹਜ਼ਾਰ, 80 ਹਜ਼ਾਰ ਤੋਂ ਉੱਤੇ ਏਕੜ ਦੀ ਨਿਕਲਦਾ ਹੈ, ਤਾਂ ਜਿਹੜੇ ਉਹਨੂੰ ਪੈਸੇ ਦੇ ਰਹੇ ਨੇ ਬਹੁਤ ਘੱਟ, ਜਿਹੜੇ 20,000 ਰੁਪਏ ਦਾ ਕਹੇ ਨੇ, ਤੇ ਉਹ ਵੀ ਘੱਟ। ਜੇ ਪਹਿਲਾਂ ਤੇ 6800 ਰੁਪਏ ਸੀ, ਹੁਣ ਇਹ 20,000 ਕਹਿ ਰਹੇ ਨੇ, ਮੇਰੇ ਹਿਸਾਬ ਨਾਲ ਤੇ 20,000 ਬਹੁਤ ਘੱਟ ਹੈ। ਇਹਨਾਂ ਨੂੰ ਘੱਟੋ ਘੱਟ ਵੀ ਨਾ ਨਾ ਕਰਦੇ 50,000 ਰੁਪਏ ਪਰ ਏਕੜ ਤਾਂ ਦੇਣਾ ਹੀ ਚਾਹੀਦਾ। ਜੇ ਵੇਖੋ, ਜਿਸ ਤਰ੍ਹਾਂ ਮਰਜ਼ੀ ਹੈ, ਸਰਕਾਰਾਂ ਕੋਲ ਸਭ ਕੁਝ ਫੰਡ ਨੇ, ਲੋਕਾਂ ਨੂੰ ਕੁਝ ਏਰੀਏ ਨੇ, 4 ਲੱਖ ਏਕੜ ਨੂੰ ਕੈਲਕੂਲੇਟ ਆਪਾਂ ਕਰ ਲਈਏ ਤੇ ਕਿੰਨੇ ਪੈਸੇ ਬਣਨੇ। ਤੇ ਫਿਰ ਜਿਸ ਤਰੀਕੇ ਨਾਲ ਕਲਾਕਾਰਾਂ ਨੇ ਬਹੁਤ ਵੱਡਾ ਸ਼ਲਾਘਾਯੋਗ ਕੰਮ ਕੀਤਾ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਤੇ ਜਿਹੜੀਆਂ ਸਾਡੀਆਂ ਨੇ ਸੰਸਥਾ ਨੇ, ਖਾਲਸਾ ਐਡ ਵਾਲਿਆਂ ਨੇ ਵੀ ਬਹੁਤ ਵਧੀਆ ਕੰਮ ਕੀਤਾ ਹੈ, ਹੋਰ ਵੀ ਤਕਰੀਬਨ ਬਾਬਾ ਜੀ ਕਾਰ ਸੇਵਾ ਵਾਲਿਆਂ ਨੇ ਵੀ ਬਹੁਤ ਜ਼ਿਆਦਾ ਕੰਮ ਕੀਤਾ ਹੈ। ਹੋਰ ਸੰਸਥਾ ਜਿਹੜੇ ਲੋਕਾਂ ਨੇ ਦੇਖਿਆ ਹੈ, ਉਹ ਸਾਰਿਆਂ ਦਾ ਅਸੀਂ ਧੰਨਵਾਦ ਕਰਨੇ ਹਾਂ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ। ਪੰਜਾਬ ਦੇ ਉੱਤੇ ਜਿਹੜੀ ਹੜ੍ਹਾਂ ਦੀ ਮਹਾਂਮਾਰੀ ਆਈ, ਉਹ 'ਚੋਂ ਪੰਜਾਬ ਨੂੰ ਉੱਪਰ ਉਠਾਉਣ ਵਾਸਤੇ ਮੈਂ ਕਹਿੰਦਾ ਬਹੁਤ ਵੱਡਾ ਹੌਸਲਾ ਮਿਲਿਆ ਤੇ ਲੋਕਾਂ ਦਾ ਵਿੱਚ ਬਹੁਤ ਇਕੱਠ ਵੀ ਹੋਇਆ। ਇਸ ਗੱਲ ਤੋਂ ਸਾਨੂੰ ਸਾਰਿਆਂ ਨੂੰ ਸੇਧ ਲੈਣੀ ਚਾਹੀਦੀ ਵੀ ਜੋ ਵੀ ਤਿਲ ਫੁੱਲ ਦਈਏ, ਉਹਨਾਂ ਲੋਕਾਂ ਨੂੰ ਦਈਏ ਵੀ ਜਿਨ੍ਹਾਂ ਨੂੰ ਲੋੜ ਹੈ।
ਜਿਨ੍ਹਾਂ ਨੂੰ
ਲੋੜ ਹੈ। ਜਿੱਥੇ ਉਹਨੂੰ ਪ੍ਰੋਪਰ ਪਹਿਲਾਂ ਚੈਨਲਾਈਜ਼ ਕੀਤਾ ਜਾਵੇ ਵੀ ਭਾਈ ਆਧਾਰ ਕਾਰਡ ਬਿਨਾਂ ਵੇਖੇ ਹੀ, ਕੁਛ ਮੈਂ ਵੇਖਿਆ ਵੀ ਲੋਕ ਇੱਧਰੋਂ ਉੱਧਰੋਂ ਉੱਠ ਕੇ ਹੀ ਰਾਸ਼ਨ ਲਈ ਚੱਲ ਪਏ ਨੇ।
ਟੀਮ ਵਰਕ ਔਰ ਲਿਸਟ ਵਾਈਜ਼ ਹੋਵੇ ਕੰਮ।
ਰਾਸ਼ਨ ਕਾਰਡ ਉਹਦਾ ਕੋਈ ਲੈਣ, ਆਧਾਰ ਕਾਰਡ ਲੈਣ ਵੀ ਉਹ ਪ੍ਰੋਪਰ ਜਿਹੜਾ ਬੰਦਾ ਉੱਥੋਂ ਦਾ ਹੈ, ਜੋ ਸਮਾਨ ਉਹਨੂੰ ਦੇਣਾ ਪ੍ਰੋਪਰ ਉਸ ਬੰਦੇ ਨੂੰ ਮਿਲੇ, ਨਾ ਕਿ ਰਾਹ ਤੁਰਦੇ ਫਿਰਦੇ ਬੰਦੇ ਇੰਨਾ ਕੁ ਸਮਾਨ ਇਕੱਠਾ ਲੋਕੀ ਕਰਕੇ। ਦੇਖੋ, ਮੈਂ ਵੇਖਿਆ ਵੀ ਕਈ ਇੱਥੋਂ ਜਿਹੜੀਆਂ ਨੇ ਪਟਿਆਲੇ ਸਮਾਨ, ਰਾਜਪੁਰੇ ਤੋਂ ਲੋਕ ਵੀ ਉੱਠ ਕੇ ਬਿਨਾਂ ਮਤਲਬ ਤੋਂ ਉੱਥੇ ਜਾ ਕੇ ਝੁੱਗੀਆਂ ਬਣਾ ਕੇ ਬਹਿ ਗਏ ਨੇ। ਇਹਨਾਂ ਨੂੰ ਆਇਡੈਂਟੀਫਾਈ ਕਰਨ। ਆਇਡੈਂਟੀਫਾਈ ਕਰਨ ਤੋਂ ਬਾਅਦ ਹੀ ਉਹਨਾਂ ਲੋਕਾਂ ਨੂੰ ਜੋ ਸਹੂਲਤ ਸਾਧਨ ਦੇਣਾ, ਜਿਨ੍ਹਾਂ ਨੂੰ ਪ੍ਰੋਪਰ ਜਿਹਦਾ ਨੁਕਸਾਨ ਹੋਇਆ, ਉਹਨੂੰ ਮਿਲੇ, ਨਾ ਕਿ ਜਿਹੜੇ ਇਸ ਤਰ੍ਹਾਂ ਦੇ ਲੁਟੇਰੇ ਨੇ ਉਹਨਾਂ ਨੂੰ ਮਿਲੇ। ਮੇਰਾ ਇਹ ਸੁਝਾਅ।
ਸੋ ਇਹ ਸਨ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਦੁਮਨ ਜੀ, ਜਿਹੜੇ ਕਿ ਸੁਝਾਅ, ਜਿਨ੍ਹਾਂ ਨੇ ਬਹੁਤ ਅੱਛੇ ਕੀਮਤੀ ਸੁਝਾਅ ਦੱਸੇ ਹੈ ਕਿ ਕਿਸਾਨਾਂ ਦੇ ਨਾਲ ਅਸੀਂ ਕਿਵੇਂ ਖੜ੍ਹਨਾ ਹੈ, ਕਿਵੇਂ ਉਹਨਾਂ ਨੂੰ ਸਹੀ ਦਿਸ਼ਾ ਔਰ ਦਸ਼ਾ ਵੱਲ ਲੈ ਕੇ ਆਉਣਾ ਹੈ, ਕਿਉਂਕਿ ਕਿਸਾਨਾਂ ਦੇ ਨਾਲ ਹੀ ਪੂਰਾ ਦੇਸ਼ ਚੱਲਦਾ ਹੈ। ਸਤਿ ਸ਼੍ਰੀ ਅਕਾਲ ਜੀ। ਦੋਸਤੋ, ਸਾਡੇ ਨਾਲ ਨੇ ਸੰਜੀਵ ਗਰਗ ਜੀ, Chairman Anti Drug Social Welfare Punjab.
ਔਰ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸੰਜੀਵ ਜੀ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ।
ਨਮਸਕਾਰ ਜੀ।
ਮੈਂ ਤੁਹਾਡੇ ਕੋਲੋਂ ਇੱਕ ਨਾਰਮਲ ਜਿਹਾ ਔਰ ਜਨਰਲ ਜਿਹਾ ਸਵਾਲ ਇਹ ਕਰ ਰਿਹਾ ਕਿ ਜਿਹੜੇ ਡੰਗਰ ਪਸ਼ੂ, ਅੱਜ ਜੇ ਤੁਸੀਂ ਮੱਝ ਇੱਕ ਲੈਂਦੇ ਹੋ ਤਾਂ 1.25 ਲੱਖ, 1.5 ਲੱਖ ਤੋਂ ਘੱਟ ਮੱਝ ਨਹੀਂ ਮਿਲਦੀ। ਹੁਣ ਜਿਹੜੇ ਪਰਿਵਾਰ ਦੀਆਂ 18 18, 20 20 ਮੱਝਾਂ ਰੁੜ ਕੇ ਪਾਕਿਸਤਾਨ ਚਲੀਆਂ ਗਈਆਂ, ਦੇਖੋ ਉਹ ਤਾਂ ਨਹੀਂ ਵਾਪਸ ਆਉਂਦੀਆਂ।
ਜੀ।
ਸਰ, ਕਿੱਦਾਂ ਭਰਪਾਈ ਹੋਣੀ ਹੈ ਉਹਨਾਂ ਦੀਆਂ, ਜਿਹੜੇ ਪਰਿਵਾਰਾਂ ਦਾ ਇੱਕ ਦੁੱਧ ਦੇ ਸਿਰ ਤੇ, ਇੱਕ ਡੰਗਰਾਂ ਦੇ ਸਿਰ ਤੇ ਜਿਨ੍ਹਾਂ ਦੀ ਰੋਜੀ ਰੋਟੀ ਚੱਲਦੀ ਸੀ, ਕਿੱਦਾਂ ਉਹਨਾਂ ਦਾ ਵਸੇਬਾ ਹੋਣਾ ਸਰ?
ਸਰ, ਪਹਿਲੀ ਗੱਲ ਤਾਂ ਇਹ ਹੈ, ਜਿਨ੍ਹਾਂ ਦਾ ਨੁਕਸਾਨ ਹੋਇਆ, ਮੱਝਾਂ, ਡੰਗਰ ਵੱਛਾ ਜਿਹੜਾ ਪਾਕਿਸਤਾਨ ਦੇ ਵਿੱਚ ਚਲਿਆ ਗਿਆ ਜਾਂ ਜਿਨ੍ਹਾਂ ਦਾ ਡੰਗਰ ਵੱਛਾ ਰੁੜ ਗਿਆ, ਇਹ ਨੁਕਸਾਨ ਬਹੁਤ ਭਾਰੀ ਹੈ ਕਿਉਂਕਿ ਇਹ ਉਹਨਾਂ ਦਾ ਰੁਜ਼ਗਾਰ ਹੈ।
ਚਲਿਆ
ਦੁੱਧ ਵੇਚਦੇ ਨੇ, ਆਪਣਾ ਡੇਅਰੀ ਫਾਰਮਸ ਹੈਗੇ ਨੇ, ਘਰ ਚਲਾਉਂਦੇ ਨੇ, ਖਰਚਾ ਪਾਣੀ ਉਹ ਚਲਾਉਂਦੇ ਨੇ।
ਘਰ ਚਲਾਉਂਦੇ। ਜੀ।
ਤਾਂ ਕੇਂਦਰ ਸਰਕਾਰ ਵੱਲੋਂ ਵੀ ਇੱਕ ਗ੍ਰਾਂਟ ਆਈ ਹੈ, ਬਟ ਜਿਹੜੀ ਉਹ ਗ੍ਰਾਂਟ ਹੈ ਉਹਦੇ ਵਿੱਚ 37,000 ਰੁਪਇਆ ਜਿਹੜਾ ਡੰਗਰ ਵੱਛੇ ਦਾ ਰੱਖਿਆ ਮੱਝ ਦਾ, ਇਹ ਬੜਾ ਘੱਟ ਹੈ।
ਜੀ। ਘੱਟ ਹੈ।
ਬਿਲਕੁਲ। ਇਹ ਤਾਂ ਕਿਉਂਕਿ ਜਿਹੜੀ ਅੱਜ ਮੱਝ ਆਉਂਦੀ ਹੈ ਇੱਕ ਵਧੀਆ ਮੱਝ ਜਿਹਨੂੰ ਕਹਿੰਦੇ ਆ ਜਾਂ ਗਊ ਕਹਿ ਦਿੰਦੇ ਆ, ਲੱਖ 1.25 ਲੱਖ ਰੁਪਏ ਦੀ ਆਉਂਦੀ ਹੈ।
ਜੀ। ਮੰਨ ਕੇ ਚੱਲੋ।
ਤਾਂ ਕਈ ਮੈਂ ਪਿੱਛੇ ਦੇਖਿਆ ਵੀ ਤਕਰੀਬਨ ਕਈਆਂ ਦੇ 10 ਡੰਗਰ ਚਲੇ ਗਏ, ਕਈਆਂ ਦੇ 20 ਚਲੇ ਗਏ, 19 ਚਲੇ ਗਏ।
ਇੱਕ ਪਰਿਵਾਰ ਦੇ 19 ਚਲੇ ਗਏ।
ਤੇ ਉਹ ਜਿਹੜੇ ਚਲੇ ਗਏ, ਜੇ 37,000 ਰੁਪਏ ਨੂੰ ਵੀ ਆਪਾਂ ਕਰੀਏ ਤਾਂ 10 ਡੰਗਰਾਂ ਦਾ 3,70,000 ਰੁਪਇਆ ਹੋਇਆ। ਤੇ ਦੋ ਮੱਝਾਂ ਵੀ ਨਹੀਂ ਆਈਆਂ ਜੀ ਉਹਦੀਆਂ ਤਾਂ। ਠੀਕ ਹੈ, ਗਈਆਂ 10, ਆਈਆਂ ਦੋ। ਅਸੀਂ ਕੇਂਦਰ ਸਰਕਾਰ ਨੂੰ ਇੱਕ ਅਪੀਲ ਕਰਦੇ ਹਾਂ ਵੀ ਤੁਸੀਂ ਜਿਹੜੇ ਗ੍ਰਾਂਟ ਹੈ ਇਹ ਥੋੜ੍ਹੀ ਜਿਹੀ ਵਧਾਈ ਜਾਵੇ, ਜਿਹੜਾ ਮੁਆਵਜ਼ਾ ਹੈ, ਇਹ ਮੁਆਵਜ਼ਾ ਵਧਾਇਆ ਜਾਵੇ ਡੰਗਰਾਂ ਦਾ।
ਵਧਾਈ।
ਇਹ ਘੱਟੋ ਘੱਟ ਮੈਂ ਇਹ ਕਹਿੰਦਾ ਲੱਖ ਰੁਪਇਆ ਨਾ ਕਰਨ, 80,000 ਰੁਪਇਆ ਤਾਂ ਇਹ ਕਰ ਦੇਣ, ਕਿਉਂਕਿ ਕੁਛ ਘਾਟਾ ਤਾਂ ਝੱਲਿਆ ਜਾ ਸਕਦਾ ਹੈ, ਕਿਉਂਕਿ ਉਹਨਾਂ ਦਾ ਜਿਹੜਾ ਰੁਜ਼ਗਾਰ ਹੈ ਉਹ ਇਸ ਤੇ ਹੀ ਡਿਪੈਂਡ ਨੇ। ਜਿਹੜੇ ਕਿਸਾਨ ਨੇ ਜਾਂ ਲੋਕ ਨੇ, ਜਿਹੜਾ ਇਹਦਾ ਕੰਮ ਕਰਦੇ ਨੇ, ਇਹ ਬੜਾ ਘੱਟ ਹੈ।
ਜੀ, ਜੀ, ਜੀ।
ਤਾਂ ਅਸੀਂ ਕੇਂਦਰ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਵੀ ਇਹਦਾ ਜਿਹੜਾ ਮੁਆਵਜ਼ਾ ਥੋੜ੍ਹਾ ਜਿਹਾ ਵਧਾ ਕੇ ਕਿਸਾਨਾਂ ਨੂੰ ਜਾਂ ਡੰਗਰ ਵੱਛੇ ਵਾਲਿਆਂ ਨੂੰ, ਡੇਅਰੀ ਫਾਰਮਸ ਵਾਲਿਆਂ ਨੂੰ ਨਾਲ ਦੀ ਨਾਲ ਰਾਹਤ ਦਿੱਤੀ ਜਾਵੇ।
ਜੀ।
ਉੱਥੇ ਭਾਖੜਾ ਨੰਗਲ ਡੈਮ ਦੇ ਉੱਤੇ ਪਹਿਲਾਂ ਅਲਰਟ ਕਰਤਾ ਸੀਗਾ ਵੀ ਉੱਥੋਂ ਹੜ੍ਹ ਆ ਰਹੇ ਨੇ ਜੀ, ਫਲੱਡ ਜ਼ਿਆਦਾ ਹੋਣਗੇ, ਬਾਰਿਸ਼ਾਂ ਜ਼ਿਆਦਾ ਪੈਣਗੀਆਂ, ਤੁਸੀਂ ਇਹਨਾਂ ਦੇ ਜਿਹੜੇ ਗੇਟ ਨੇ ਇਹਨਾਂ ਨੂੰ ਖੋਲ੍ਹ ਦਿਓ, ਥੋੜ੍ਹੇ ਥੋੜ੍ਹੇ ਖੋਲ੍ਹ ਦਿਓ ਵੀ ਤਾਂ ਜੋ ਪਾਣੀ ਨਿਕਲ ਜੇ।
ਜੀ।
ਪਰ ਜਿਹੜੀ ਇਹਨਾਂ ਦੀ ਜਿਹੜੀ ਪੰਜਾਬ ਦੀ ਸਰਕਾਰ ਹੈ, ਉਹਨਾਂ ਨੇ ਪੰਜਾਬ ਪੁਲਿਸ ਲਗਾਤੀ ਉੱਥੇ ਵੀ ਅਸੀਂ ਗੇਟ ਖੋਲ੍ਹਣਾ ਨਹੀਂ।
ਜੀ। ਓਕੇ। ਸਾਡੇ ਵਿੱਚ ਗੁੱਜਰ ਲੋਕ ਨੇ ਬਹੁਤ ਜ਼ਿਆਦਾ, ਗਵਾਲੇ ਕਹਿੰਦੇ ਹਾਂ ਅਸੀਂ ਉਹਨਾਂ ਨੂੰ। ਗੁੱਜਰਾਂ ਦੇ ਕੋਲ ਬਹੁਤ ਜ਼ਿਆਦਾ ਪਸ਼ੂ ਹੁੰਦੇ ਤਾਦਾਦ ਦੇ ਵਿੱਚ, ਉਹਨਾਂ ਦਾ ਵੱਡਾ ਨੁਕਸਾਨ ਹੋਇਆ। ਜੇ ਗੱਲ ਕਰੀਏ ਤਾਂ ਗੁੱਜਰਾਂ ਕੋਲ ਕੋਈ ਆਪਣੀ ਬਹੁਤੀ ਪੈਲੀ ਵੀ ਨਹੀਂ ਹੁੰਦੀ। ਜੇ ਉਹਨਾਂ ਨੇ ਪਸ਼ੂਆਂ ਨੂੰ ਚਰਾਉਣ ਵੀ ਜਾਣਾ ਤਾਂ ਉਹ ਵੀ ਕਿਤੇ ਨਾ ਕਿਤੇ ਸੱਜੇ ਖੱਬੇ ਜੰਗਲਾਂ ਦੇ ਵਿੱਚ ਜਾ ਕੇ ਕਿਤੇ ਨਾ ਕਿਤੇ ਚਰਾਉਂਦੇ ਆ। ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਜਿਹੜੇ ਡਿਪੈਂਡ ਨੇ, ਜਿਵੇਂ ਤੁਸੀਂ ਕਿਹਾ ਵੀ ਜਿਹੜੇ ਬੰਦੇ ਡਿਪੈਂਡ ਨੇ, ਕਿਤੇ ਨਾ ਕਿਤੇ ਜਿਹੜੀ ਮਾਰ ਪਈ ਹੈ। ਹੁਣ ਜਿੱਦਾਂ ਕਿਸਾਨ ਹੈ ਤਾਂ 2-4 ਮਹੀਨਿਆਂ ਨੂੰ ਜਿਹੜੀ ਕਣਕ ਦੀ ਹੈ, ਕਿਤੇ ਨਾ ਕਿਤੇ ਹੌਲੀ ਹੌਲੀ ਸੈਟਿੰਗ ਹੋ ਜਾਂਦੀ ਹੈ, ਪਰ ਜਿਹਦਾ ਇੱਕ ਮੌਕੇ ਤੇ ਸਾਰਾ ਕੁਝ ਚਲਾ ਗਿਆ, ਉਹਨੂੰ ਬਹੁਤ ਔਖਾ ਹੁੰਦਾ ਹੈ।
ਬਹੁਤ ਔਖਾ
ਲੱਗਦਾ ਨਹੀਂ ਕੁਝ NGO ਅੱਗੇ ਆਉਣ, ਜਿੱਦਾਂ ਸਾਡੇ ਸਿੰਗਰ ਅੱਗੇ ਆਏ ਸੀ ਪਹਿਲਾਂ, ਹਨਾ ਜੀ, ਹੁਣ ਜ਼ਿਆਦਾ ਜ਼ਰੂਰਤ ਨਹੀਂ?
ਬਿਲਕੁਲ ਜੀ, ਵੈਸੇ ਸਿੰਗਰਸ ਨੇ ਬੜਾ ਇੱਕ ਵਧੀਆ ਉਪਰਾਲਾ ਕੀਤਾ ਹੈ, ਸਾਡੀਆਂ ਸੰਸਥਾਵਾਂ ਨੇ। ਪਰਦਮਨ ਜੀ ਨੇ ਵੀ ਦੱਸਿਆ, ਆਪਾਂ ਵੀ ਦੇਖ ਹੀ ਰਹੇ ਹਾਂ ਪੰਜਾਬ ਦੇ ਵਿੱਚ ਜਿਹੜੇ ਰੱਜੇ ਪੁੱਜੇ ਸਿੰਗਰਸ ਨੇ, ਵਧੀਆ ਨੇ, ਉਹਨਾਂ ਨੇ ਕਾਫੀ ਜਿਹੜੇ ਡੰਗਰ ਨੇ ਉਹ ਲੈ ਕੇ ਦਿੱਤੇ ਨੇ, ਮੱਝਾਂ ਗਾਵਾਂ ਲੋਕਾਂ ਨੂੰ ਲੈ ਕੇ ਦਿੱਤੀਆਂ ਨੇ, ਕਿਸੇ ਨੂੰ 5, ਕਿਸੇ ਨੂੰ 4, ਕਿਸੇ ਨੂੰ 2। ਇਹ ਮੱਲਮ ਲਾਉਣ ਦਾ ਉਹਨਾਂ ਨੇ ਕੰਮ ਕੀਤਾ, ਸ਼ੁਰੂ ਕਰਤਾ ਬਟ ਹੁਣ ਸਰਕਾਰ ਤੇ, ਜਿਹੜੀ ਪੰਜਾਬ ਸਰਕਾਰ ਹੈ, ਕੇਂਦਰ ਸਰਕਾਰ ਵੱਲੋਂ ਤਾਂ ਆ ਹੀ ਰਿਹਾ, ਕੇਂਦਰ ਸਰਕਾਰ ਵੱਲੋਂ ਤਾਂ ਆ ਹੀ ਰਿਹਾ।
ਕੀਤਾ, ਸ਼ੁਰੂ ਕਰਤਾ। ਜੀ। ਪੰਜਾਬ ਸਰਕਾਰ ਤਾਂ ਕੁਝ ਨਹੀਂ ਕਰ ਰਹੀ।
ਹੁਣ ਅੱਜ ਪੰਜਾਬ ਸਰਕਾਰ ਹੈ, ਪੰਜਾਬ ਸਰਕਾਰ ਦੀ ਵੀ ਇੱਕ ਡਿਊਟੀ ਬਣਦੀ ਹੈ। ਸਿਰਫ ਆਪਾਂ ਕੇਂਦਰ ਸਰਕਾਰ ਵੱਲ ਹੀ ਨਾ ਦੇਖੀ ਜਾਈਏ ਵੀ ਇਹ ਕੇਂਦਰ ਸਰਕਾਰ ਨੇ ਆਹ ਦੇਣਾ ਤਾਂ ਅਸੀਂ ਕਰਾਂਗੇ। ਰਾਜ ਭਾਟ ਤਾਂ ਆਪ ਸਰਕਾਰ ਦਾ ਇੱਥੇ ਜਿਹੜਾ ਸਰਕਾਰ ਚਲਾ ਰਹੀ ਹੈ, ਉਹਦੇ ਵੀ ਕੁਝ ਡਿਊਟੀਆਂ ਬਣਦੀਆਂ ਨੇ ਵੀ ਕੁਝ ਕੇਂਦਰ ਸਰਕਾਰ ਤੋਂ ਆ ਰਿਹਾ, ਮੰਨ ਲਓ 37,000 ਉੱਥੋਂ ਆ ਰਿਹਾ, 30-40,000 ਆਪਣੇ ਕੋਲੋਂ ਪਾ ਦੇਣਾ, ਅੱਧੋ ਅੱਧ ਕਰ ਲੈਣ, ਤਾਂ ਜਿਹਦੇ ਨਾਲ ਨਾਲ ਦੀ ਨਾਲ ਰਾਹਤ ਮਿਲ ਸਕਦੀ ਹੈ।
ਸਰ, ਕੁਝ NGO ਵੀ ਅੱਗੇ ਆਉਣ, ਕੁਝ ਦਾਨੀ ਸੱਜਣ ਹੋਰ ਵੀ ਅੱਗੇ ਆਉਣ, ਕਿਉਂਕਿ ਪਹਿਲਾਂ ਨਾਲੋਂ ਜ਼ਿਆਦਾ ਜਿਹਨਾਂ ਦਾ ਨੁਕਸਾਨ ਹੋਇਆ, ਉਜਾੜਾ ਹੋਇਆ, ਜਿਨ੍ਹਾਂ ਦਾ ਮੁੜ ਵਸੇਬੇ ਵੱਲ ਹੁਣ ਸਟੈਪ ਬਾਈ ਸਟੈਪ ਉਹਨਾਂ ਨੇ ਜਾਣਾ। ਲਾਸਟ ਜਿਹਦੇ ਵਿੱਚ ਕੀ ਕਹਿਣਾ ਚਾਹੋਗੇ ਸਰ, ਆਪਾਂ ਇਜਾਜ਼ਤ ਲੈਂਦੇ।
ਅਸੀਂ ਤਾਂ ਕੇਂਦਰ ਸਰਕਾਰ ਵੱਲੋਂ ਜੋ ਉਪਰਾਲੇ ਕੀਤੇ ਜਾ ਰਹੇ ਨੇ, ਬਹੁਤ ਵਧੀਆ ਕੀਤੇ ਜਾ ਰਹੇ ਨੇ, ਬਟ ਅਸੀਂ ਤਾਂ ਪੰਜਾਬ ਸਰਕਾਰ ਨੂੰ ਇੱਕ ਅਪੀਲ ਕਰਾਂਗੇ ਵੀ ਤੁਸੀਂ ਵੀ ਕੁਝ ਉਪਰਾਲੇ ਕਰੋ, ਹੱਥ ਤੇ ਹੱਥ ਧਰ ਕੇ ਨਾ ਬੈਠੋ, ਕੇਂਦਰ ਸਰਕਾਰ ਵੱਲ ਨਾ ਦੇਖੋ ਤੁਸੀਂ, ਕੁਝ ਤੁਹਾਡੇ ਵੀ ਫੰਡਸ ਨੇ, 1200 ਕਰੋੜ ਰੁਪਏ ਤੁਹਾਡੇ ਕੋਲੇ ਪਿਆ ਹੈ।
ਜੀ, 1600 ਕਰੋੜ ਹੋਰ।
1600, 12,000 ਕਰੋੜ ਪਿਆ ਜੀ, 16 ਹਾਂਜੀ, 1600 ਹੋਰ ਪਿਆ, ਸੈਂਟਰ ਸਰਕਾਰ ਨੇ ਦੇਤਾ ਵੀ ਤੁਸੀਂ ਇਹ ਫੰਡਸ ਨੂੰ ਲੋਕਾਂ ਦੇ ਵਿੱਚ, ਜ਼ਰੂਰਤਮੰਦਾਂ ਦੇ ਵਿੱਚ ਤੁਸੀਂ ਦਵੋ।
12,000 ਕਰੋੜ ਹੈ। 1600 ਹੋਰ ਕਰੋੜ। ਜ਼ਰੂਰਤਮੰਦਾਂ
12,000 ਕਰੋੜ ਕੋਈ ਥੋੜਾ ਨਹੀਂ ਹੁੰਦਾ। ਅਗਰ ਤੁਸੀਂ ਉਹੀ ਜਿਹੜੇ ਪਸ਼ੂ ਧਨ ਜਿਹੜਾ ਖਰਾਬ ਹੋਇਆ ਉਹਨਾਂ ਨੂੰ ਦਿਓ, ਕਿਸਾਨਾਂ ਨੂੰ ਦਿਓ, ਤਾਂ ਜਿਹੜਾ ਪੰਜਾਬ ਹੈ ਮੁੜ ਲੀਹਾਂ ਤੇ ਲਿਆਇਆ ਜਾ ਸਕਦਾ।
ਸੋ ਇਹ ਸਨ ਸਾਡੇ ਬਹੁਤ ਹੀ ਸਤਿਕਾਰਯੋਗ ਸੰਜੀਵ ਗਰਗ ਜੀ, ਨਾਲ ਬੈਠੇ ਨੇ ਸਾਡੇ ਪ੍ਰਦਮਨ ਜੀ, ਔਰ ਆਪਾਂ ਇਹਨਾਂ ਤੋਂ ਇਜਾਜ਼ਤ ਲੈਂਦੇ ਹਾਂ। ਦੋਸਤੋ, ਫਿਰ ਮਿਲਦੇ ਹਾਂ ਕਿਸੇ ਨਵੇਂ ਕਨਸੈਪਟ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।